ਪਿਛਲੇ ਕੁਝ ਸਮੇਂ ਤੁਸੀਂ ਦੇਖਿਆ ਹੋਊਗਾ ਵੀ ਪਿਛਲੇ ਸਾਲ ਵੀ ਕਿਸ ਹਿਮਾਚਲ ਨੂੰ ਲੈ ਕੇ ਅਤੇ ਪੰਜਾਬ ਨੂੰ ਲੈ ਕੇ ਉੱਥੇ ਕੋਈ ਕੁੱਟਮਾਰ ਹੋ ਜਾਂਦੀ ਹੈ, ਇੱਥੇ ਕੁਛ ਹੋ ਜਾਂਦਾ ਹੈਗਾ। ਹੁਣ ਫਿਰ ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ, ਝੰਡੇ ਨੂੰ ਲੈ ਕੇ ਹੋ ਗਿਆ। ਫਿਰ ਉਹ ਤੋਂ ਬਾਅਦ ਜਿਹੜਾ ਐਕਸ਼ਨ ਦਾ ਰਿਐਕਸ਼ਨ ਆਇਆ, ਇੱਥੇ ਬੱਸਾਂ ਤੋੜੀਆਂ ਗਈਆਂ ਜਾਂ ਰੋਕਿਆ ਗਿਆ, ਬੱਸਾਂ 'ਤੇ ਸਟਿੱਕਰ ਲਾਏ ਗਏ ਹੈਗੇ। ਇਹ ਵਿਵਾਦ ਦੀ ਜੜ੍ਹ ਕੀ ਹੈ ਅਤੇ ਇਹਦਾ ਜਿਹੜਾ ਅੰਤ ਹੈ ਕੋਈ ਹੈ ਜਾਂ ਨਹੀਂ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹਿਮਾਚਲ ਦਾ ਕੋਈ ਅਮਨ ਸੂਦ ਆ, ਜਿਹਦਾ ਇੱਕ ਹੋਟਲ ਵੀ ਅੱਜ ਉਹਦੀ ਇੱਕ ਵੀਡੀਓ ਵਾਇਰਲ ਕਿ ਇੱਕ ਕੁੜੀ ਦੇ ਨਾਲ ਵੀ ਉਹਦੀਆਂ ਜਿਹੜੀ ਆ ਬਦਤਮੀਜ਼ੀ ਕਰਦਾ ਦਿਖਾਈ ਦੇ ਰਿਹਾ ਸੀ। ਸਭ ਤੋਂ ਵੱਡੀ ਗੱਲ, ਉਹ ਆਪ ਹੀ ਉਹਨੇ ਮਾਫੀ ਵੀ ਮੰਗ ਲਈ ਹੈਗੀ ਆ। ਹੁਣ ਸਵਾਲ ਹੈ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹ ਲੋਕ ਪਹਿਲਾਂ ਵੀ ਜਿਹੜੇ ਨੌਜਵਾਨ ਨੇ ਉਹ ਜਾਂਦੇ ਸੀ ਤੇ ਉਹ ਇੱਕ ਨਿਸ਼ਾਨ ਸਾਹਿਬ ਵੀ ਲਾਉਂਦੇ ਨੇ ਆਪਣੇ ਮੋਟਰਸਾਈਕਲ ਤੇ ਸੰਤਾਂ ਦੀ ਫੋਟੋ ਲਾਉਂਦੇ। ਪਹਿਲਾਂ ਤਾਂ ਕੋਈ ਅਜਿਹੀ ਗੱਲ ਨਹੀਂ ਹੋਈ। ਇਹ ਜਾਣ ਬੁੱਝ ਕੇ ਅਮਨ ਸੂਦ ਵੱਲੋਂ ਸ਼ਰਾਰਤ ਕੀਤੀ ਗਈ, ਜਿਸ ਕਰਕੇ ਹਿਮਾਚਲ ਤੇ ਪੰਜਾਬ ਜਿਹੜਾ ਆਪਸੀ ਸਾਂਝ ਆ, ਕਿਉਂਕਿ ਹਿਮਾਚਲ ਵੀ ਪੰਜਾਬ ਚੋਂ ਨਿਕਲਿਆ ਔਰ ਸਾਂਝਾ ਵਾ ਇੱਕ ਪੰਜਾਬ ਤੇ ਹਿਮਾਚਲ ਤੇ ਹਰਿਆਣਾ, ਇਹਦੀਆਂ ਜਾਣ ਬੁੱਝ ਕੇ ਸ਼ਰਾਰਤੀ ਅਨਸਰ ਜਿਹਦੇ 'ਚ ਅਮਨ ਸੂਦ ਵਰਗੇ ਲੋਕ ਨੇ, ਉਹਨਾਂ ਨੇ ਦੋਨਾਂ ਸੂਬਿਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਫਿਰ ਜਦੋਂ ਉੱਥੇ ਸੰਤਾਂ ਦੀ ਫੋਟੋ ਉਤਾਰਤੀ ਤੇ ਉਹ ਫਿਰ ਪੈਰਾਂ 'ਚ ਵੀ ਰੁਲ ਗਿਆ। ਉਹ ਜਿਹੜਾ ਪੋਸਟਰ ਆ, ਝੰਡਾ ਸੀ ਸੰਤਾਂ ਵਾਲਾ, ਉਹ ਸਿਰ ਤੇ ਸਿਰ ਪੁਲਿਸ ਉਤਾਰਦੀ, ਠੀਕ ਹੈ, ਆਮ ਲੋਕਾਂ ਪੁਲਿਸ ਦੀ ਹਾਜ਼ਰੀ ਵਿੱਚ ਆਮ ਲੋਕਾਂ ਨੇ ਉਤਾਰਿਆ, ਉਹ ਪੈਰ ਮਿੱਟੀ 'ਚ ਪੈਰਾਂ 'ਚ ਰੋਲਿਆ ਗਿਆ ਉਹਦਾ। ਇੱਥੇ ਫਿਰ ਐਕਸ਼ਨ ਦਾ ਰਿਐਕਸ਼ਨ ਹੋਇਆ। ਉਹ ਜਿਹੜੀਆਂ ਹਿਮਾਚਲ ਤੋਂ ਬੱਸਾਂ ਆਉਂਦੀਆਂ ਸੀ, ਲੋਕਾਂ ਨੇ ਉੱਤੇ ਸਟਿੱਕਰ ਲਾ ਦਿੱਤੇ ਹੈਗੇ। ਹੁਣ ਉਹਦੇ 'ਚ ਇੱਕ ਨਵੀਂ ਸ਼ਰਾਰਤ ਹੋ ਗਈ ਕਿ ਖਰੜ ਦੇ ਵਿੱਚ ਬੀਤੇ ਦਿਨੀ ਹਿਮਾਚਲ ਰੋਡਵੇ ਦੀ ਬੱਸ ਭੰਨ ਦਿੱਤੀ ਹੈਗੀ ਹੈ। ਉਹਦੇ ਨਾਲ ਹਾਲਾਂਕਿ ਅਣਪਛਾਤੇ ਲੋਕਾਂ ਦੇ ਖਿਲਾਫ ਪਰਚਾ ਦਰਜ ਕਰ। ਜਦੋਂ ਇੱਦਾਂ ਦਾ ਅਮਨ ਸੂਦ ਵਰਗੇ ਲੋਕ ਸ਼ਰਾਰਤਾਂ ਕਰਦੇ ਨੇ, ਉਹ ਫਿਰ ਹਰ ਸਟੇਟ ਦੇ ਵਿੱਚ, ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ ਸ਼ਰਾਰਤੀ ਲੋਕ ਹੁੰਦੇ ਨੇ। ਉਹ ਸ਼ਰਾਰਤੀ ਲੋਕ ਹੁੰਦੇ ਨੇ ਪੋਲੀਟੀਕਲ ਪੋਲੀਟੀਕਲ ਲੋਕਾਂ ਦੇ ਬੰਦੇ ਹੁੰਦੇ ਨੇ ਜਿਹੜੇ ਮਾਹੌਲ ਭੜਕਾਉਂਦੇ ਨੇ। ਹਾਲਾਂਕਿ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ, ਆਇਡੈਂਟੀਫਾਈ ਪੁਲਿਸ ਕੋਲੋਂ, ਖਰੜ ਪੁਲਿਸ ਨੇ ਮੁਕੱਦਮਾ ਵੀ ਦਰਜ ਕਰਤਾ। ਹਰਿਆਣਾ ਹਿਮਾਚਲ ਤੋਂ ਦਸ ਬੱਸਾਂ ਆਉਣੀਆਂ ਸੀ, ਅੱਜ ਉਹਨਾਂ ਨੇ ਉਹ ਰੂਟ ਰੱਦ ਕਰ ਦਿੱਤੇ ਨੇ। ਕੱਲ੍ਹ ਨੂੰ ਪੰਜਾਬ ਦੀਆਂ ਬੱਸਾਂ ਹਿਮਾਚਲ ਜਾਣਗੀਆਂ, ਹਿਮਾਚਲ ਦੇ ਸ਼ਰਾਰਤੀ ਲੋਕ ਬੱਸਾਂ ਭੰਨ ਦੇਣਗੇ, ਵਿਗੜ ਜੂਗਾ ਦੋਨਾਂ ਦੀ ਸਥਿਤੀ। ਹਾਲਾਂਕਿ ਜਿਹੜੇ ਹਿਮਾਚਲ ਦੇ ਮੁੱਖ ਮੰਤਰੀ sukhwinder singh sukhu, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਦੇ ਨਾਲ ਗੱਲ ਵੀ ਕੀਤੀ ਆ। ਉਹਨਾਂ ਨੇ ਭਰੋਸਾ ਦਿੱਤਾ ਭਗਵੰਤ ਮਾਨ ਸਾਹਿਬ ਨੇ ਕਿ ਜਿਹੜੀਆਂ ਹਿਮਾਚਲ 'ਚ ਬੱਸਾਂ ਆਉਣਗੀਆਂ ਉਹ ਸੇਫ ਹੋਣਗੀਆਂ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਇਹ ਦੋਨੇ ਮੁੱਖ ਮੰਤਰੀਆਂ ਚਲੋ ਆਪਸੀ ਗੱਲ ਹੈ ਕਿ ਬੈਠ ਕੇ ਮਸਲਾ ਹੱਲ ਕਰ ਲਿਆ, ਪਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਤਾਂ ਗ੍ਰਿਫਤਾਰ ਕਰਨਾ ਚਾਹੀਦਾ, ਚਾਹੇ ਉਹ ਕੋਈ ਹਿਮਾਚਲੀ ਆ ਅਮਨ ਸੂਦ ਵਰਗੇ ਜਾਂ ਪੰਜਾਬ ਦੇ ਵਿੱਚ ਜਿਹੜੇ ਆ।
ਉਹੀ ਗੱਲ ਹੈ, ਖਰੜ ਦੇ ਵਿੱਚ ਪੰਜਾਬ ਪੁਲਿਸ ਨੇ ਮੁਸਤੈਦੀ ਦਿਖਾਈ, ਉਹਨਾਂ ਨੇ ਜਿਨ੍ਹਾਂ ਨੇ ਭੰਨ ਤੋੜ ਕੀਤੀ ਸੀ ਉਹਨਾਂ ਨੂੰ ਫੜ ਲਿਆ, ਪਰ ਜਿਹਦੇ ਕਰਕੇ ਇੰਨਾ ਤਣਾਅ ਵੱਧ ਗਿਆ ਹੈਗਾ ਉਹਨੂੰ ਤੇ ਖੁੱਲ੍ਹੀ ਛੂਟ ਹੈ, ਉਹ ਹਰ ਪਾਸੇ ਘੁੰਮ ਰਿਹਾ ਖੁੱਲ੍ਹਾ, ਨਾ ਪੁਲਿਸ ਨੂੰ ਗ੍ਰਿਫਤਾਰ ਕੀਤਾ ਹੈਗਾ।
ਦੇਖੋ, ਉਹਨੇ ਤੇ ਉਹਦੇ ਖਿਲਾਫ ਹੁਣ ਪਤਾ ਨਹੀਂ ਕਿ ਕਾਰਵਾਈ ਹੁੰਦੀ ਕਿ ਨਹੀਂ। ਉਹਨੇ ਜਿਹੜਾ ਸ਼ਰਾਰਤੀ ਲੋਕਾਂ ਦਾ ਕੰਮ, ਉਹਨੇ ਸ਼ਰਾਰਤ ਕਰਨੀ ਹੁੰਦੀ ਆ, ਉਹਦੇ ਖਿਲਾਫ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਪਰ ਜਿਹੜਾ ਹਿਮਾਚਲ ਦਾ ਵਪਾਰੀ ਤਬਕਾ ਹੈਗਾ, ਉਹ ਵੀ ਕਹਿੰਦਾ ਕਿ ਗਲਤ ਹੋਇਆ, ਕਹਿੰਦਾ ਕਿਉਂਕਿ ਸਾਡਾ ਪੰਜਾਬ ਕਰਕੇ ਹਿਮਾਚਲ ਟੂਰਿਜ਼ਮ ਤੇ ਬਹੁਤ ਟਿਕਿਆ ਹੋਇਆ। ਮੰਨ ਲਓ ਬਹੁਤ ਸਾਰੇ ਪੰਜਾਬੀ ਆ, ਸ਼ੁੱਕਰਵਾਰ ਤਿਆਰੀਆਂ ਕਰਕੇ ਸ਼ਨੀ ਐਤਵਾਰ ਭੱਜ ਜਾਂਦੇ ਹੈਗੇ ਨੇ।
ਪੰਜਾਬੀ ਦੇ ਤੇ ਹੋਟਲ ਹੈਗੇ ਨੇ।
ਪੰਜਾਬੀਆਂ ਦੇ ਹੋਟਲ, ਹਿਮਾਚਲ ਦੀ ਜਿਹੜੀ ਟੂਰਿਜ਼ਮ ਹੈ ਉਹਦਾ ਅੱਧਾ ਪੰਜਾਬ ਦਾ ਹਿੱਸਾ ਹੈਗਾ, ਪੰਜਾਬ ਦੇ ਸਿਰ ਤੇ ਚੱਲਦਾ ਹੈਗਾ। ਇਸ ਕਰਕੇ ਜਿਹੜੇ ਵਪਾਰੀ ਤਬਕਾ ਜਾਂ ਟੈਕਸੀ ਵਾਲਾ, ਉਹ ਕਹਿੰਦੇ ਸਾਡਾ ਕਾਰੋਬਾਰ ਬੰਦ ਹੋ ਜਾਊਗਾ। ਕੱਲ੍ਹ ਨੂੰ ਪੰਜਾਬੀ ਕਹਿ ਦੇਣਗੇ ਜਿਹੜਾ ਹਿਮਾਚਲ ਦੇ ਲੋਕ ਆਉਣਗੇ ਪਹਿਲਾਂ ਇੱਥੇ ਟੈਕਸ, ਅਸੀਂ ਜੇ ਪੰਜਾਬ ਦੀਆਂ ਗੱਡੀਆਂ ਜਾਣੀਆਂ ਹੁੰਦੀਆਂ ਨੇ ਤੇ ਟੈਕਸ ਥਾਂ ਥਾਂ ਦੇਣੇ ਪੈਂਦੇ। ਕੱਲ੍ਹ ਨੂੰ ਪੰਜਾਬ ਸਰਕਾਰ ਕਹਿ ਦੂ ਚਲੋ ਜਿਹੜੀ ਵੀ ਹਿਮਾਚਲ ਦੀ ਗੱਡੀ ਆਊਗੀ ਇਹਨਾਂ ਨੂੰ ਲਾਓ ਟੈਕਸ, ਗ੍ਰੀਨ ਟੈਕਸ ਇੱਥੇ ਵੀ ਲਾ ਦਿਓ, ਠੀਕ ਹੈ। ਇੱਦਾਂ ਸੰਬੰਧ ਵਿਗੜ ਜਾਂਦੇ ਹੈਗੇ ਨੇ। ਕੱਲ੍ਹ ਨੂੰ ਪੰਜਾਬ ਸਰਕਾਰ ਕਹੇ ਵੀ ਹਿਮਾਚਲ ਜੇ ਪੰਜਾਬੀ ਥਾਂ ਨਹੀਂ ਲੈ ਸਕਦੇ ਤੇ ਫਿਰ ਆਪਾਂ ਇੱਦਾਂ ਕਰਦੇ ਹਿਮਾਚਲ ਵਾਲੇ ਵੀ ਫਿਰ ਪੰਜਾਬ 'ਚ ਨਹੀਂ ਥਾਂ ਲੈਣਾ ਚਾਹੀਦਾ। ਪੰਜਾਬ ਸਰਕਾਰ ਨੂੰ ਰੈਜੂਲੇਸ਼ਨ ਪਾਸ ਕਰਨਾ, ਰੂਲ ਬਣਾਉਣੇ ਚਾਹੀਦੇ ਕਿ ਜੇ ਸਾਡਾ ਪੰਜਾਬੀ ਹਿਮਾਚਲ ਦੇ ਵਿੱਚ ਜਾ ਕੇ ਜਗ੍ਹਾ ਖਰੀਦੂਗਾ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਵੀ ਹਮ ਕਿਸੇ ਹਿਮਾਚਲੀ ਨੂੰ ਜਗ੍ਹਾ ਖਰੀਦਣ ਦੇਵਾਂਗੇ, ਨਹੀਂ ਤੇ ਨਹੀਂ ਦੇਵਾਂਗੇ। ਇਹ ਤਾਂ ਸਟੇਟ ਟੂ ਸਟੇਟ ਹੋਣਾ ਚਾਹੀਦਾ। ਇਹ ਥੋੜ੍ਹਾ ਕਿ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਆ ਕੇ ਜਗ੍ਹਾ ਵੀ ਖਰੀਦ ਲੇ ਤੇ ਨੌਕਰੀਆਂ ਵੀ ਲੈ ਲੇ। ਜਿਸ ਜਿਹੜੇ ਜੇ ਹਿਮਾਚਲ ਦੀ ਪਾਲਿਸੀ ਨਾ, ਉਹ ਪਾਲਿਸੀ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਉਣੀ ਚਾਹੀਦੀ ਹੈ ਕਿ ਜੇ ਸਾਡਾ ਕੋਈ ਵੀ ਪੰਜਾਬੀ ਹਿਮਾਚਲ ਦੇ ਵਿੱਚ ਜੇ ਜਗ੍ਹਾ ਨਹੀਂ ਖਰੀਦ ਸਕਦਾ ਤੇ ਫਿਰ ਹਿਮਾਚਲੀ ਵੀ ਪੰਜਾਬ ਦੇ ਵਿੱਚ ਜਗ੍ਹਾ ਨਹੀਂ ਖਰੀਦ ਸਕਦਾ ਹੈਗਾ। ਇਹ ਪਾਲਿਸੀ ਬਣਾਉਣੀ ਚਾਹੀਦੀ ਹੈ। ਜੇ ਪੰਜਾਬੀ ਹਰਿਆਣੇ ਦੇ ਵਿੱਚ ਜਗ੍ਹਾ ਖਰੀਦ ਸਕਦਾ ਵਾ ਤੇ ਫਿਰ ਹਰਿਆਣੇ ਵਾਲੇ ਪੰਜਾਬ 'ਚ ਵੀ ਜਗ੍ਹਾ ਖਰੀਦ ਸਕਦੇ ਨੇ। ਇੱਦਾਂ ਦੇ ਫਿਰ ਰੂਲ ਬਣਨਗੇ, ਇੱਦਾਂ ਫਿਰ ਦੇਸ਼ ਟੁੱਟਦਾ। ਇਸ ਕਰਕੇ sukhwinder singh sukhu ਨੂੰ ਔਰ ਜਿਹੜੇ ਉੱਥੇ ਬੀਜੇਪੀ ਦੇ ਆਪੋਜੀਸ਼ਨ ਪਾਰਟੀ ਦੇ ਲੀਡਰ ਜੈਰਾਮ ਠਾਕੁਰ ਨੂੰ ਕਿ ਉੱਥੋਂ ਜਿਹੜੀਆਂ ਸ਼ਰਾਰਤਾਂ ਹੋ ਰਹੀਆਂ ਤੁਸੀਂ ਉਹਨਾਂ ਤੇ ਕੰਟਰੋਲ ਕਰੋ। ਪੰਜਾਬ ਦਾ ਨੁਕਸਾਨ ਜੇ ਹੋਊਗਾ ਤੇ ਹਿਮਾਚਲ ਦਾ ਵੀ ਹੋਊਗਾ, ਜੇ ਜਾਨੀ ਨੁਕਸਾਨ ਹੋਊਗਾ ਫਿਰ ਮਾਲੀ ਨੁਕਸਾਨ ਵੀ ਹੋਊਗਾ। ਇਸ ਕਰਕੇ ਉੱਥੇ ਜਿਹੜੀਆਂ ਲੋਕ ਸ਼ਰਾਰਤਾਂ ਕਰਦੇ ਨੇ ਉਹਨਾਂ ਦੇ ਖਿਲਾਫ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ। ਔਰ ਜਿਹੜੇ ਸਾਡੇ ਪੰਜਾਬ ਤੋਂ ਜਿਹੜੇ ਲੋਕ ਜਾਂਦੇ ਨੇ ਸ਼ਰਧਾਲੂ, ਦੇਖੋ ਤੁਸੀਂ ਮੱਥਾ ਟੇਕਣ ਜਾਂਦੇ ਹੋ, ਸ਼ਰਧਾ ਨਾਲ ਜਾਂਦੇ ਹੋ, ਬੜੇ ਸ਼ਰਧਾ ਨਾਲ ਪਿਆਰ ਦੇ ਨਾਲ ਮੱਥਾ ਟੇਕਣ ਜਾਓ, ਉਹਨਾਂ ਲੋਕਾਂ ਨੂੰ ਇਹ ਨਾ ਲੱਗੇ, ਠੀਕ ਹੈ, ਵੀ ਸਾਡੀਆਂ ਭਾਵਨਾਵਾਂ ਭੜਕ ਰਹੀਆਂ। ਤੇ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ ਕਾਂਵੜੀਏ ਕਿੰਨੇ ਆਉਂਦੇ, ਉਹ ਕਿੰਨਾ ਹੜਦੁੰਗ ਮਚਾਉਂਦੇ ਨੇ ਪੰਜਾਬ ਦੇ ਵਿੱਚ ਆ ਕੇ। ਪੰਜਾਬ ਪੁਲਿਸ ਨੇ ਕਦੇ ਮੁਕੱਦਮੇ ਦਰਜ ਨਹੀਂ ਕੀਤੇ ਹੈਗੇ, ਪੰਜਾਬ ਸਰਕਾਰ ਨੇ ਕਦੇ ਮੁਕੱਦਮੇ ਦਰਜ ਨਹੀਂ ਕੀਤੇ।
ਪੰਜਾਬ ਦੇ ਲੋਕਾਂ ਨੇ ਵੀ ਕਦੀ ਰਿਐਕਸ਼ਨ ਨਹੀਂ ਕੀਤਾ।
ਹਾਂ, ਤੇ ਜੇ ਪੰਜਾਬ ਵਾਲੇ ਜਾਂਦੇ ਤੇ ਉੱਥੇ ਪਰਚੇ। ਹੁਣ ਝੰਡਾ ਉਹ ਇੱਕ ਕਿਸੇ ਮੁੰਡੇ ਨੇ ਪਾਈ ਕਿ ਮੈਂ ਕੇਸਰੀ ਝੰਡਾ ਲਾਇਆ ਸੀ, ਸੱਤ ਹਜ਼ਾਰ ਰੁਪਏ ਦਾ ਜੁਰਮਾਨਾ ਕਰਤਾ। ਤੇ ਕੱਲ੍ਹ ਨੂੰ ਫਿਰ ਪੰਜਾਬ ਪੁਲਿਸ ਵਾਲੇ ਵੀ ਕਰ ਦੇਣਗੇ ਜੁਰਮਾਨਾ। ਮਤਲਬ ਹਿਮਾਚਲ ਇਹ ਚਾਹੁੰਦਾ sukhwinder singh sukhu ਨੂੰ ਚਾਹੀਦਾ ਜਿਹੜੇ ਉੱਥੇ ਸ਼ਰਾਰਤੀ ਅਨਸਰ ਨੇ ਤੁਹਾਡੇ ਅਮਨ ਸੂਦ ਵਰਗੇ, ਉਹਨਾਂ ਤੇ ਵੀ ਨਕੇਲ ਕੱਸੋ। ਔਰ ਜਿਹੜੇ ਸਾਡੇ ਪੰਜਾਬੀ ਨੇ ਜਿਹੜੇ ਜਜ਼ਬਾਤੀ ਹੋ ਕੇ ਕਰਦੇ, ਉਹਨਾਂ ਨੂੰ ਵੀ ਨਹੀਂ ਚਾਹੀਦਾ ਹੈਗਾ। ਜੇ ਤੁਸੀਂ ਗੁਰੂ ਘਰ ਮੱਥਾ ਟੇਕਣ ਜਾਂਦੇ ਹੋ ਬੜੀ ਸ਼ਰਧਾ ਦੇ ਨਾਲ ਟੇਕਣਾ ਚਾਹੀਦਾ ਹੈਗਾ, ਹੱਲਾ ਗੁੱਲਾ ਨਹੀਂ ਕਰਨਾ ਚਾਹੀਦਾ ਹੈਗਾ। ਔਰ ਕਿਉਂਕਿ ਇੱਕ ਅੱਧੇ ਬੰਦੇ ਦੇ ਨਾਲ ਜਿਹੜੀ ਆ ਉਹਦੇ ਨਾਲ ਬਾਅਦ 'ਚ ਪੰਜਾਬ ਵੀ ਬਦਨਾਮ ਹੁੰਦਾ, ਸਿੱਖੀ ਵੀ ਬਦਨਾਮ ਹੁੰਦੀ ਹੈ।
ਜਦੋਂ ਅਸੀਂ ਦੂਜੇ ਸਟੇਟ ਦੇ ਵਿੱਚ ਜਾਂ ਦੂਜੇ ਮੁਲਕ ਦੇ ਵਿੱਚ ਜਾਂਦੇ, ਉੱਥੋਂ ਦੀਆਂ ਭਾਵਨਾਵਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਜਦੋਂ ਸਾਡੇ ਕੋਈ ਪੰਜਾਬ ਦੇ ਵਿੱਚ ਹੁੰਦਾ, ਅਸੀਂ ਵੀ ਭਾਵਨਾਵਾਂ ਦੀ ਕਦਰ ਕਰਦੇ ਹੈਗੇ ਆ। ਔਰ ਇਸ ਕਰਕੇ ਜਿਹੜੇ ਉਹ ਸ਼ਰਾਰਤੀ ਅਨਸਰ ਆ, ਕਿਸੇ ਵੀ ਫਿਰਕੇ ਦੇ ਹੋਣ, ਕਿਸੇ ਵੀ ਸਟੇਟ ਦੇ ਹੋਣ, ਉੱਥੋਂ ਦੀਆਂ ਸਰਕਾਰਾਂ ਨੇ ਕਾਨੂੰਨ ਮੁਤਾਬਕ ਜਿਹੜੀ ਆ ਕਾਰਵਾਈ ਕਰਨੀ ਚਾਹੀਦੀ। ਇਹਦਾ ਮਾਹੌਲ ਖਰਾਬ ਹੋ ਗਿਆ। ਔਰ ਅਸਲ ਦੇ ਵਿੱਚ ਇਹ ਜ਼ਿਆਦਾ ਜਿਹੜਾ ਪੰਗਾ ਪਿਆ ਇੱਕ ਕੰਗਨਾ ਰਣੌਤ ਕਰਕੇ ਪਿਆ ਹੈਗਾ। ਕੰਗਨਾ ਰਣੌਤ ਦੀਆਂ ਸਟੇਟਮੈਂਟਾਂ ਹੀ ਇਹੋ ਜਿਹੀਆਂ ਟਿੱਪਣੀਆਂ, ਉਹਦੇ ਨਾਲ ਲਾਜ਼ਮੀ ਤੌਰ ਤੇ ਲੋਕਾਂ ਦੇ ਜਿਹੜੇ ਜਜ਼ਬਾਤ ਆ ਭੜਕ ਜਾਂਦੇ ਨੇ। ਫਿਰ ਇੱਕ ਸਟੇਟ ਤੋਂ ਦੂਜੇ ਸਟੇਟ ਤੇ ਅੱਗ ਲੱਗਦੀ ਹੈ, ਫਿਰ ਹੌਲੀ ਹੌਲੀ ਜਿਹੜੀ ਅੱਗ ਆ ਵੱਧ ਜਾਂਦੀ ਹੈਗੀ ਹੈ। ਇਸ ਕਰਕੇ ਉੱਥੋਂ ਦੀ ਸਰਕਾਰ ਨੂੰ ਔਰ ਉੱਥੋਂ ਦੀ ਬੀਜੇਪੀ ਆਪੋਜੀਸ਼ਨ ਪਾਰਟੀ ਆ, ਉਹ ਜਿਹੜਾ ਵੀ ਅਮਨ ਸੂਦ ਕਿਸੇ ਵੀ ਪਾਰਟੀ ਦਾ, ਕਿਸੇ ਵੀ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਦਾ, ਉੱਤੇ ਉਹਨਾਂ ਨੂੰ ਨਕੇਲ ਕਰਨੇ। ਹਾਲਾਂਕਿ ਇੱਕ ਕੋਈ ਬਾਬਾ ਗਿਆ ਨਿਹੰਗ ਸਿੰਘ ਹਰਜੀਤ ਸਿੰਘ, ਉਹ ਬੀਜੇਪੀ ਵਾਲਿਆਂ ਨੇ ਭੇਜਿਆ ਉਹਨੂੰ, ਉਹਨੇ ਜਾ ਕੇ ਗੱਲਬਾਤ ਕੀਤੀ ਹੈਗੀ ਆ, ਠੀਕ ਹੈ ਜੀ। ਉਹ ਮਾਫੀ ਮੂਫੀ ਵੀ ਉਹਨੇ ਅਮਨ ਸੂਦ ਨੇ ਮੰਗੀ, ਪਰ ਉਹ ਥੋੜ੍ਹਾ ਵੀ ਤੁਸੀਂ ਅੱਗ ਲਾ ਕੇ ਪਹਿਲਾਂ ਫਿਰ ਪਾਣੀ ਪਾਉਣ ਦਾ ਯਤਨ ਕਰੋ, ਮਾਹੌਲ ਤਾਂ ਖਰਾਬ ਹੋ ਹੀ ਗਿਆ ਨਾ। ਦੋ ਸਟੇਟਾਂ ਦਾ ਨੁਕਸਾਨ ਹੋਊਗਾ, ਦੋ ਸਟੇਟਾਂ ਦਾ ਨੁਕਸਾਨ ਹੋਊਗਾ, ਮੁਲਕ ਦਾ ਨੁਕਸਾਨ ਹੋਊਗਾ। ਤੇ ਇਸ ਕਰਕੇ ਇਹੋ ਜਿਹੇ ਲੋਕਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਕਿਸੇ ਨੂੰ ਆਬਜੈਕਸ਼ਨ ਆਬਜੈਕਸ਼ਨ ਹੋਣਾ ਨਹੀਂ ਚਾਹੀਦਾ।
ਨਹੀਂ, ਪਰ ਜਿਹੜੇ ਹਿਮਾਚਲ ਦੇ ਲੋਕ ਨੇ ਉਹਨਾਂ ਨੇ ਵੀ ਰਿਐਕਟ ਕੀਤਾ ਕਿ ਅਮਨ ਸੂਦ ਹੁੰਦਾ ਕੌਣ ਆ ਲੋਕਾਂ ਨੂੰ ਕਿ ਅਸੀਂ ਆ, ਸਰਕਾਰ ਹੈ, ਪੁਲਿਸ ਹੈ, ਉਹ ਉਹ ਕੰਮ ਕਰੇ, ਤੇਰਾ ਕੀ ਮਤਲਬ ਹੈਗਾ, ਤੂੰ ਕੋਈ ਚੌਧਰੀ ਬਣਦਾ ਪਿਆ ਵਿੱਚ ਆ ਕੇ ਸਾਰੇ ਦੇ ਝੰਡੇ ਖੋਹੀ ਜਾਂਦਾ ਹੈਗਾ।
ਅਸਲ ਦੇ ਵਿੱਚ ਪੰਜਾਬ ਦੇ ਵਿੱਚ ਇਹ ਮਸਲਾ ਕਿਸੇ ਨਾ ਕਿਸੇ ਰਾਜਨੀਤੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੀਆਂ ਵੋਟਾਂ ਦੇ ਮੱਦੇਨਜ਼ਰ ਹੀ ਸ਼ਰਾਰਤਾਂ ਹੋ ਰਹੀਆਂ ਨੇ। ਇਹ ਤੇ ਇਸ ਵਾਰ ਸਤਾਈ ਦੀ ਜਿਹੜੀ ਆ ਪੰਜਾਬੀਅਤ ਦੇ ਨਾਮ ਤੇ ਲੋਕ ਇਲੈਕਸ਼ਨ ਨਹੀਂ ਕਰਵਾਉਣੀ ਚਾਹੁੰਦੀਆਂ ਪਾਰਟੀਆਂ, ਉਹ ਬਸ ਸਿੱਖ ਵਰਸਸ ਨਾਨ ਸਿੱਖ, ਜੱਟ ਵਰਸਸ ਨਾਨ ਜੱਟ, ਇੱਦਾਂ ਦਾ ਇਸ਼ੂ ਬਣਾਉਣ ਦੇ ਯਤਨ ਹੋ ਰਹੇ ਨੇ। ਉਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਟਰੈਪ 'ਚ ਫਸੀਆਂ ਹੋਈਆਂ ਨੇ। ਇੱਦਾਂ ਦੇ ਲੋਕ ਜਿਹੜੇ ਸਾਜ਼ਿਸ਼ੀ ਲੋਕ, ਸ਼ਰਾਰਤੀ ਲੋਕ ਨੇ, ਬਾਹਰਲੇ ਸੂਬਿਆਂ 'ਚ ਬੈਠ ਕੇ ਪੰਜਾਬ ਦੀ, ਹਿਮਾਚਲ ਦਾ ਅਮਨ ਸ਼ਾਂਤੀ ਨਹੀਂ ਭੰਗ ਕਰਨਾ ਉਹਨਾਂ ਦਾ ਮਕਸਦ, ਅਮਨ ਸੂਦ ਦਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨੀ ਹੈਗੀ ਆ, ਉਹ ਜਿਹੜਾ ਮੇਨ ਟਾਰਗੇਟ ਸੀ। ਕਿਉਂਕਿ ਉਹਨੂੰ ਕੀ ਪ੍ਰੋਬਲਮ ਆ ਵੀ ਜਿਹੜਾ ਵੀ ਲਾਇਆ ਉਹ ਜੇ ਕੋਈ ਮੋਟਰਸਾਈਕਲ ਤੇ ਸੰਤਾਂ ਦਾ ਪੋਸਟਰ ਲਾ ਕੇ ਜਾ ਰਿਹਾ ਤੇ ਤੈਨੂੰ ਕੀ ਤਕਲੀਫ ਹੈਗੀ ਆ? ਉਹ ਹਰ ਸਾਲ ਜਿਹੜੇ ਲਾਉਂਦੇ ਨੇ ਲਾਉਣ ਦੋ, ਜਦ ਪੁਲਿਸ ਨਹੀਂ ਰਿਐਕਟ ਕਰਦੀ ਹੈਗੀ ਔਰ ਤੁਸੀਂ ਪੁਲਿਸ ਨੂੰ ਕੰਪਲੇਂਟ ਦਿੰਦੇ, ਪੁਲਿਸ ਆਪੇ ਵੈਰੀਫਾਈ ਕਰਦੀ ਕਿ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ। ਇੰਡੀਆ ਦੇ ਵਿੱਚ ਕੋਈ ਇੱਦਾਂ ਦਾ ਕਾਨੂੰਨ ਨਹੀਂ ਹੈਗੇ ਕਿ ਤੁਸੀਂ ਕਿਸੇ ਵੀ ਵਿਅਕਤੀ ਵਿਸ਼ੇਸ਼ ਦਾ ਜਿਹੜਾ ਝੰਡਾ ਲਾ ਕੇ ਜਾ ਸਕਦੇ ਉਹ ਬੈਨ ਆ, ਜਾਂ ਤਾਂ ਦੇਸ਼ ਦੇ ਵਿੱਚ ਕਾਨੂੰਨ ਬਣ ਜੇ। ਇਸ ਕਰਕੇ ਇੱਦਾਂ ਦੇ ਜਿਹੜੇ ਲੋਕ ਨੇ ਉਹ ਬਾਹਰ ਬੈਠੇ ਜਿਹੜੇ ਸ਼ਰਾਰਤ, ਉਹ ਅਮਨ ਸੂਦ ਨੇ ਉੱਥੋਂ ਹਿਮਾਚਲ 'ਚ ਸ਼ਰਾਰਤ ਕੀਤੀ ਜਿਹਦਾ ਅਸਰ ਪੰਜਾਬ 'ਚ ਦਿਖਾਈ ਦਿੱਤਾ। ਇਸ ਕਰਕੇ ਉੱਥੋਂ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਉਹਦੇ ਖਿਲਾਫ ਕਾਰਵਾਈ ਜੋ ਕਰ, ਉਹਨੇ ਵੀ ਧਾਰਮਿਕ ਭਾਵਨਾਵਾਂ ਭੜਕਾਈਆਂ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।